ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਜਿਹੜਾ ਪੜ੍ਹਾਈ ਦਾ ਵਿਚਾਰ ਆਇਆ ਅੱਜ ਸਾਡੇ ਵਿੱਚ ਉਹ ਘਟਦਾ ਜਾ ਰਿਹਾ ਤੇ ਸਿਆਣੇ ਕਹਿੰਦੇ ਆ ਜਿਹੜਾ ਪੜ੍ਹਦਾ ਹੈ ਉਹ ਲਿਖ ਵੀ ਸਕਦਾ ਹੈ ਤੇ ਜਿਹੜਾ ਪੜ੍ਹਦਾ ਹੈ ਉਹ ਬੋਲ ਵੀ ਸਕਦਾ ਸੋ ਇਹ ਅੱਜ ਸਾਡੇ ਮਹਾਨ ਆਗੂ ਜਸਵੰਤ ਸਿੰਘ ਜੀ ਘਮਣ ਸਾਹਿਬ ਇਸ ਵਾਸਤੇਗਾ ਅੱਜ ਕੇ ਇਸ ਪਿੰਡ ਦੇ ਵਿੱਚ ਅੱਜ ਤੋਂ ਹੀ ਪਿਛਲੇ ਦਿਨਾਂ ਤੋਂ ਸਮਝ ਲਓ ਪਰਸੋਂ ਤੋਂ ਜੋ ਚੋਲਾ ਸਾਹਿਬ ਦਾ ਜਿਹੜਾ ਜੋੜ ਮੇਲਾ ਉਹਦੇ ਸੰਬੰਧ ਵਿੱਚ ਲੜੀ ਅਖੰਡ ਪਾਟਾਂ ਦੀ ਆਰੰਭ ਹੋ ਗਈ ਆ ਅੱਜ ਇਹ ਨਹੀਂ ਉਸ ਜੋੜ ਮੇਲੇ ਦੇ ਵੀ ਤੇ ਬਾਪੂ ਜੀ ਦੀ ਯਾਦ ਦੇ ਵਿੱਚ ਅਖੰਡ ਪਾਟ ਸਾਹਿਬ ਦੀ ਅੱਜ ਅੰਮ੍ਰਿਤ ਵੇਲੇ ਭੋਗ ਪਾਇਆ ਕੀ ਕੀਰਤਨ ਤੋਂ ਬਾਅਦ ਸਾਰੀਆਂ ਵਿਚਾਰਾਂ ਵੀ ਹੋਈਆਂ ਤੇ ਰਾਤਰੀ ਵਿਚਾਰਾਂ ਵੀ ਹੋਈਆਂ ਤੇ ਮੈਂ ਸਮਝਦਾ ਇਹ ਬਹੁਤ ਹੈਲਦੀ ਹੋਈਆਂ ਜਿਹੜੀਆਂ ਅੱਜ ਸਮੇਂ ਦੀ ਲੋੜ ਆ ਕਿ ਆਪਾਂ ਇਕੱਠੇ ਹੋਈਏ ਫਿਰ ਭਾਪੂਰਕ ਤੌਰ ਦੇ ਉੱਤੇ ਬੈਠ ਕੇ ਵਿਚਾਰਾਂ ਕਰੀਏ ਜੋ ਉਹਨਾਂ ਦੇ ਜੀਵਨ ਪੱਖੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ਼੍ਰੀ ਹਰਿਖਾਲਤਾਬ ਸਾਹਿਬ ਦੀ ਸਰਪਾਸਤੀ ਸਾਰਿਆਂ ਤੇ ਵਿਚਾਰਾਂ ਅੱਜ ਹੋਈਆਂ ਤੇ ਇੱਕ ਸੈਮੀਨਾਰ ਦਾ ਰੂਪ ਬਣ ਗਿਆ ਤੇ ਮੈਨੂੰ ਖੁਸ਼ੀ ਹੋਈ ਕਿ ਆ ਜਿਹੜਾ ਜਿੱਥੇ ਆਪਾਂ ਬੈਠੇ ਆ ਇੱਥੇ ਸਰਦਾਰ ਜਸਵੀਰ ਸਿੰਘ ਜੀ ਹੁਮਮਣ ਤੇ ਸਰਦਾਰ ਰਣਜੀਤ ਸਿੰਘ ਜੀ ਹੁਮਮਣ ਆਪਣੇ ਸਰਕਾਰਯੋਗ ਪਿਤਾ ਜੀ ਦੀ ਇਜਾਦ ਵਿੱਚ ਇਹਨਾਂ ਨੇ ਆ ਲਾਇਬ੍ਰੇਰੀ ਜਿਹੜੀ ਆ ਕਮਰਾ ਬਹੁਤ ਖੂਬਸੂਰਤ ਜੇ ਤੇ ਵੱਖ-ਵੱਖ ਇਤਿਹਾਸਕ ਸਿੱਖ ਇਤਿਹਾਸ ਦੀਆਂ ਪੁਸਤਕਾਂ ਗੁਰੂ ਸਾਹਿਬ ਦਾ ਗੁਰੂ ਇਤਿਹਾਸ ਉਹ ਸਾਰਾ ਇਹ ਨਹੀਂ ਇੱਥੇ ਖਜ਼ਾਨਾ ਲਿਆ ਕੇ ਰੱਖਿਆ ਤੇ ਮੈਂ ਪਿੰਡ ਵਾਸੀਆਂ ਨੂੰ ਤੇ ਆਲੇ-ਦੁਆਲੇਆਂ ਨੂੰ ਵੀ ਬੇਨਤੀ ਕਰੂੰਗਾ ਕਿ ਪੜ੍ਹਨ ਦੀ ਆਦਤ ਪਾਈਏ ਤੇ ਇਸ ਸਥਾਨ ਦੇ ਉੱਤੇ ਆਪਾਂ ਆ ਜਿਹੜੀ ਲਾਇਬ੍ਰੇਰੀ ਸਥਾਪਿਤ ਕੀਤੀ ਹੈ ਅੱਜ ਬਹੁਤ ਸਮੇਂ ਦੀ ਲੋੜ ਹੈ ਵੱਖ-ਵੱਖ ਨਗਰਾਂ ਦੇ ਵਿੱਚ ਗੁਰਦੁਆਰਾ ਸਹਿਬਾਨ ਦਾ ਬਹੁਤ ਹੈ ਉੱਥੇ ਸਾਰਾ ਪ੍ਰਚਾਰ ਵੀ ਹੁੰਦਾ ਪੜਨ ਦੀ ਬਿਰਤੀ ਜਿਹੜੀ ਉਹ ਘਟਦੀ ਜਾ ਰਹੀ ਆ ਤੇ ਅੱਜ ਇਹਦੀ ਸ਼ੁਰੂਆਤ ਕੀਤੀ ਇਹਨਾਂ ਦੋਹਾਂ ਭਰਾਵਾਂ ਨੇ ਮੈਂ ਵਧਾਈ ਦੇਣਾ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਭਾਵੇਂ ਇਹ ਉਦਮ ਅਪਰਾਲਾ ਇਹਨਾਂ ਦਾ ਸੀ ਪਰ ਅਸੀਂ ਵੀ ਤਿਲ ਫੁੱਲ ਜਿਹੜਾ ਇਹ ਚ ਪਾਖਦੇ ਯੋਗਦਾਨ ਉਹ ਸਰਦਾਰ ਹਰਵੰਤ ਸਿੰਘ ਜੀ ਘੋਮਣ ਜਿਨ੍ਹਾਂ ਨੇ ਇੱਕ ਸਦੀ ਜ਼ਿੰਦਗੀ ਜਿਹੜੀ ਆ ਉਹ ਜਿਉਈਆਂ ਤੇ ਜ਼ਿੰਦਗੀ ਵੀ ਪੰਥ ਪ੍ਰਾਸਤੀ ਤੇ ਕੌਮ ਪ੍ਰਾਸਤੀ ਦੇ ਵਿੱਚ ਜਿਉਈਆਂ ਜਿੱਥੇ ਜਾਤੀ ਜੀਵਨ ਸਗਾ ਉਹ 100 ਸਾਲ ਪਹਿਲਾਂ ਉਮਰ ਤੁਸੀਂ ਲਾ ਲਓ ਵੀ ਕਦੋਂ ਹੁੰਦੀ ਤੇ ਮੈਨੂੰ ਇਹ ਵੀ ਅੱਜ ਦੱਸਿਆ ਗਿਆ ਕਿ ਉਸ ਦਿਨ ਵੀ ਸਵੇਰੇ ਕਿਤਾਬਾਂ ਪੜ੍ਹਦੇ ਸੀ ਤੇ ਉਸੇ ਦਿਨ ਸਰੀਰ ਵੀ ਛੱਡ ਗਏ ਇਹ ਮੈਂ ਸਮਝਦਾ ਸੰਮੇਲ ਜਿਹੜਾ ਵੀ ਗੁਰੂ ਸਾਹਿਬ ਨੇ ਕਿਰਪਾ ਬਖਸ਼ ਕੀਤੀ ਜਿਹੜੇ ਬੰਦੇ ਆਪਣੀ ਜ਼ਿੰਦਗੀ ਦਾ ਕੁਰਬਾਨੀ ਅਨਸਾਰ ਜ਼ਿੰਦਗੀ ਨੂੰ ਜੀਉਂ ਜਾਂਦੇ ਫਿਰ ਸਤਿਗੁਰੂ ਜੀ ਆਪਣੀ ਬੋਕਲ ਵਿੱਚ ਵੀ ਲੈ ਲੈਂਦਾ ਕਿ ਆ ਜਾਣਾ ਕਿ ਮਰेंगे ਕਿ ਐਸਾ ਮਰਨਾ ਹੋਵੇ ਜੇਕਰ ਸਹਿਬ ਮਨੋਂ ਨਾ ਵਿਸਰੇ ਤਾਂ ਸਹੀਲਾ ਮਰਨਾ ਹੋਵੇ ਤੇ ਮੈਂ ਸਮਝਦਾ ਉਹ ਸਹਿਲਾ ਮਰਨਾ ਸੀ ਉਹਨਾਂ ਦਾ ਜੋ ਭਾਵੇਂ ਸਾਡੇ ਕੋਲੋਂ ਚਲ ਗਿਆ ਪਰ ਅੱਜ ਵੀ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਸੈਮੀਨਾਰ ਤੇ ਅਕਾਲੀ ਕਾਨਫਰੰਸ ਹੀ ਬਣ ਗਈ ਔਰ ਸਾਰਾ ਅਕਾਲੀ ਪਰਿਵਾਰ ਕਈ ਵਾਰੀ ਵੱਖਰੇਵੇਂ ਹੁੰਦੇ ਸਾਰਾ ਅਕਾਲੀ ਪਰਿਵਾਰ ਅੱਜ ਇੱਥੇ ਤਕਰੀਬਨ ਇਹ ਇਕੱਠਾ ਸਗਾ ਜਿਲ੍ਹਾ ਜ਼ਹੀਰਦਾਰ ਸਾਹਿਬ ਹਲਕਾ ਜਾਰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਫਕਾ ਬਹੁਤ ਸਾਰੇ ਚੇਅਰਮੈਨ ਸਾਹਿਬ ਇਹ ਮੈਨੂੰ ਹੋਰ ਵੀ ਖੁਸ਼ੀ ਹੋਈ ਕਿ ਸਾਰਾ ਇਹਨ ਇੱਕਸੁਰਤਾ ਦਾ ਔਰ ਇੱਕ ਇਸ ਗੱਲ ਦੀ ਵੀ ਖੁਸ਼ੀ ਹੋਈ ਕੇ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪਣਾ ਵਿਸ਼ਵਾਸ ਵੀ ਜਿਹੜਾ ਆ ਉਹ ਵੀ ਪੱਕਾ ਕੀਤਾ ਬਹੁਤ-ਬਹੁਤ ਧੰਨਵਾਦ ਬਾਤ ਚ ਕਰਨਾ ਚਾਹੀਦਾ ਜਿਸ ਤਰੀਕੇ ਨਾਲ ਬੇਦਬੀਆਂ ਹੋ ਰਹੀਆਂ ਲਗਾਤਾਰ ਹੋਣ ਦੀ ਗੱਲ ਕੀਤੀ ਜਾਵੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਹਰ ਬਗਿੰਦਪੁਰ ਦੇ ਪਿੰਡ ਨੂਰਕੋ ਵਿੱਚ ਬੀਤੀ ਰਾਤ ਦੋ ਧਿਰਾਂ ਦੀ ਲੜਾਈ ਦਾ ਖਮਿਆਜਾ ਗੁਰਦੁਆਰੇ ਨੂੰ ਪੁੱਜਣਾ ਪਿਆ ਗੁਰਦੁਆਰੇ ਦੇ ਤੇਤਾ ਚਲਾਈਆਂ ਗਈਆਂ ਗੁਰਦੁਆਰੇ ਦੇ ਭਾਂ ਤੋੜ ਕੀਤੀ ਗਈ ਇਸ ਤਰੀਕੇ ਦੀ ਬੇਦਬੀ ਨੂੰ ਲੈ ਕੇ ਕੀ ਕਹਿਣਾ ਚਾਹੀਦਾ ਇਹ ਦੇਖੋ ਮੈਂ ਸਮਝਦਾ ਹਾਂ ਪਰ ਬਹੁਤ ਬਾੜੀ ਗੱਲ ਤੇ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ ਇਹਦੇ ਪਿੱਛੇ ਕਾਰਨ ਆ ਜਿੰਨੀਆਂ ਵੀ ਬਿਆਦਬੀਆਂ ਹੋਈਆਂ ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ ਤੇ ਆ ਜਿਹੜੀਆਂ ਹੁਣ ਸਰਕਾਰਾਂ ਸਾਤ ਪਹਿਲਾਂ 5 ਸਾਲ ਕਾਂਗਰਸ ਦੀ ਰਹੀ ਗੋਟਾ ਫੜ ਕੇ ਸੋਹੋਂ ਉਦੋਂ ਬਾਅਦ ਆ ਦੂਜੀ ਆ ਗਈ ਫੇ ਹੋਇਆ ਕੁਝ ਵੀ ਨਹੀਂ ਤੇ ਮੈਂ ਅਕਸਰ ਇਹ ਗੱਲ ਕਹਿੰਦਾ ਬਈ ਇਹ ਜੇ ਹੁਣ ਬਿਆਦਬੀਆਂ ਹੋ ਰਹੀਆਂ ਜਾਂ ਜੇ ਪਿੱਛੇ ਬਿਆਦਬੀਆਂ ਹੋਈਆਂ ਤੇ ਇਹਦਾ ਮਤਲਬ ਇਹ ਹੁਣ ਵਾਲੀਆਂ ਬਿਆਦਬੀਆਂ ਪਿਛਲੇ ਵਾਲੀ ਬਿਆਦਮੀ ਨਾਲੇ ਜੋੜ ਦਈਏ ਇਹ ਸਰਕਾਰ ਨੂੰ ਅੱਖਾਂ ਖੋਲ ਕੇ ਚੱਲਣਾ ਚਾਹੀਦਾ ਮੈਂ ਤਾਂ ਆਪ ਵੀ ਕਹਿੰਦਾ ਕੇ ਸਾਹ ਤੱਕ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ ਔਰ ਜੇ ਆ ਪਿਛੇ ਹੁਣ ਅਨੰਤਪੁਰ ਸਾਹਿਬ ਹੋਈ ਉਹ ਘਟਨਾ ਦੇ ਵਿੱਚ ਅਸੀਂ ਆ ਪੈਰਵੇ ਕੀਤੀ ਸ਼ੋਣੀ ਕਮੇਟੀ ਨੇ 5 ਸਾਲ ਉਹਨੂੰ ਕੈਦ ਹੋਈ ਕੈਦ ਤਾਂ 5 ਸਾਲ ਕੁਝ ਵੀ ਨਹੀਂ ਗਈ ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ ਫੇਰ ਬੰਦਾ ਸੋਚ ਕੇ ਹੱਥ ਪਾਊਗਾ ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਹੈ ਨਿੱਜੀ ਲੜਾਈਆਂ ਤੇ ਗੁਰੂ ਘਰ ਦੇ ਵਿੱਚ ਕਿਉਂ ਗੁਰੂ ਘਰ ਤਾਂ ਸਾਰਿਆਂ ਨੂੰ ਜੋੜਦਾ ਤੁਸੀਂ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਕੱਲਾਂ ਨਰਾਦਰ ਦੀਆਂ ਕੱਲਾਂ ਕਰਨੀਆਂ ਤੇ ਮੈਂ ਸਮਝਦਾ ਸਮਾਜ ਦੇ ਵੀ ਲਾਣਤ ਮੈਣੀਆਂ ਤੇ ਗੁਰੂ ਕੋਲੋਂ ਵੀ ਫਿਰ ਕੁਛੇ ਨਹੀਂ ਮੈਣਨੀ ਫਿਰ ਤਾਂ ਜੋਗ ਚ ਲੈ ਕੇ ਜਾਵੋਗੇ ਉਹ ਹੀ ਮਿਲ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੀ ਕਰਨੀ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਜਾਰੀ ਹੈ ਸਾਡੇ ਪੂਰੇ ਤੌਰ ਤੇ ਲੱਗੇ ਆ ਅੱਜ ਵੀ ਆ ਸਾਡੇ ਮੀਟਿੰਗ ਸਾਡੀਆਂ ਅੱਧੀਆਂ ਹੁੰਦੀਆਂ ਰਹਿੰਦੀਆਂ ਕਈ ਅਸੀਂ ਦੱਸਦੇ ਨੇ ਕਈ ਦੱਸਦੇ ਨਹੀਂ ਉਹਦੇ ਨੇ ਜਦੋਂ ਸਾਡੇ ਸਾਰੇ ਆ ਜਿਹੜੇ ਜਾਣੀ